ਬਚਿਆ, ਤੂੰ ਇੱਕ ਤੇ ਵਿਸ਼ਵਾਸ ਨਹੀਂ ਕੀਤਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਮੈਂ ਇਸ ਪੰਕਤੀ ਦੀ ਇੱਥੇ ਵਿਆਖਿਆ ਕੀਤੀ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਦਿੱਤਾ ਹੈ? ਕਿਸੇ ਨੇ ਪੁੱਛਿਆ ਵੀ ਮਹਾਰਾਜ, ਤੁਹਾਨੂੰ ਭੱਟਾਂ ਨੇ ਰੱਬ ਕਰਕੇ ਮੰਨਿਆ, ਤੁਸੀਂ ਰੱਬ ਵੇਖਿਆ? ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਰੱਬ ਵੇਖਣ ਦੀ ਗੱਲ ਕੀ ਕਹੇ, ਮੈਂ ਤੈਨੂੰ ਰੱਬ ਵਿਖਾ ਦੇਣਾ। ਤੂੰ ਰੱਬ ਵੇਖਣ ਦੀ ਗੱਲ ਕਰਦਾ ਨਾ, ਮੈਂ ਤੈਨੂੰ ਰੱਬ ਵਿਖਾ ਦੇਣਾ। ਬਾਰਾਂ ਸੌ ਛੱਬੀ ਅੰਗ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਪੜ੍ਹਨਾ, ਸਾਰੰਗ ਮਹੱਲਾ ਪੰਜਵਾਂ, ਪੋਥੀ ਪਰਮੇਸ਼ਰ ਕਾ ਥਾਨ। ਰਾਸ਼ਟਰਪਤੀ ਦੀ ਜਗ੍ਹਾ ਤੇ ਰਾਸ਼ਟਰਪਤੀ ਬਹਿ ਸਕਦਾ ਹੈ, ਮੁੱਖ ਮੰਤਰੀ ਨਹੀਂ ਬਹਿ ਸਕਦਾ। ਪੋਥੀ ਪਰਮੇਸ਼ਰ ਕਾ ਥਾਨ ਤੋਂ ਭਾਵ ਹੈ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਪਰਮੇਸ਼ਰ ਸਰੂਪ ਨੇ, ਇਹਦੇ ਤੇ ਨਿਸ਼ਚਾ ਕਰ। ਵਾਓ ਵਾਓ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਸਭ ਤੋਂ ਵੱਡੀ ਦੇਣ ਇਹ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਦਿੱਤੀ ਹੈ। ਇਹ ਨਹੀਂ ਵੀ ਇੱਥੇ ਗੱਲ ਮੁੱਕ ਗਈ, ਬਖਸ਼ਾਂ ਬੜੀਆਂ ਨੇ, ਪਰ ਅੱਜ ਦਾ ਇਹ ਟੌਪਿਕ ਨਹੀਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਇਹੋ ਜਿਹੀ ਬਾਣੀ ਰਚੀ। ਮੈਂ ਬੇਨਤੀ ਕੀਤੀ ਕਿ ਮੈਂ ਦੋ ਵਾਰਾਂ ਕੁਰਾਨ ਪੜ੍ਹਿਆ ਹੈ, ਤੇ ਜਿਹੜੇ ਸੰਤ ਜਰਨੈਲ ਸਿੰਘ ਕਹਿੰਦੇ ਵੀ ਉਹ ਅੱਤਵਾਦੀ ਸੀ, ਉਹ ਆਹ ਕਰਦਾ ਸੀ, ਉਹ ਕਰਦਾ ਸੀ, ਉਹ ਸੰਤ ਜਰਨੈਲ ਸਿੰਘ ਨੇ ਮੈਨੂੰ ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਕੇ ਤੇ ਅਹਿਮਦਾਬਾਦ ਤੋਂ ਕੁਰਾਨ ਲੈ ਕੇ ਦਿੱਤਾ ਵੀ ਗਿਆਨੀ ਜੀ ਤੇਰੇ ਪੜ੍ਹਨ ਵਾਲੀ ਚੀਜ਼ ਹੈ। ਸੰਤ ਜਰਨੈਲ ਸਿੰਘ ਨੇ ਆਪਣੀ ਜੇਬ ਚੋਂ ਸੱਤਰ ਰੁਪਈਏ ਦਿੱਤੇ, ਜਥਾ ਅਹਿਮਦਾਬਾਦ ਗਿਆ ਸੀ ਤੇ ਮੈਂ ਕੁਰਾਨ ਲੈ ਕੇ ਆਇਆ ਤੇ ਗੁਰੂ ਨਾਨਕ ਨਿਵਾਸ ਵਿੱਚ ਸੰਤਾਂ ਦੇ ਕੋਲ ਰਹਿੰਦਿਆਂ ਮੈਂ ਇੱਕ ਇੱਕ ਅੱਖਰ ਕੁਰਾਨ ਦਾ ਪੜ੍ਹਿਆ, ਵਾਚਿਆ। ਜੇ ਦੋ ਵਾਰਾਂ ਪੜ੍ਹਿਆ ਮੈਂ ਕੁਰਾਨ, ਤੇ ਅੱਜ ਵੀ ਕੁਰਾਨ ਮੇਰੇ ਘਰ ਬੜੇ ਅਦਬ ਦੇ ਸਤਿਕਾਰ ਦੇ ਨਾਲ ਮੈਂ ਸਜਾ ਕੇ ਰੱਖਿਆ, ਕਿਉਂਕਿ ਰੱਬ ਦੀ ਗੱਲ ਕਰਦਾ। ਜਿਹੜਾ ਕੁਰਾਨ ਹੈ ਨਾ, ਉਹਦੇ 'ਚ ਰੱਬ ਦੇ ਸੌ ਨਾਮ ਹਨ। ਆ ਤੁਹਾਡੇ ਕੋਲ ਗੁੱਜਰ ਭਰਾ ਜਾਂ ਮੁਸਲਮਾਨ ਭਰਾ ਕੋਈ ਜਾਣਕਾਰੀ ਮਿਲੇ ਨਾ, ਤੇ ਉਹਨਾਂ ਦੀ ਮਾਲਾ ਦੇ ਮਣਕੇ ਵੇਖਣੇ ਸੌ ਹੋਣਗੇ, ਸੌ ਤੋਂ ਵੱਧ ਨਹੀਂ। ਕਾਰਨ ਉਹ ਕਹਿੰਦੇ ਵੀ ਇਹ ਸੌ ਨਾਂ ਹੀ ਦਰੁਸਤ ਹੈ, ਬਾਕੀ ਦੇ ਸਾਰੇ ਨਾਮ ਗਲਤ ਹਨ। ਕੁਰਾਨ ਵਿੱਚ ਤੁਹਾਨੂੰ ਰਾਮ ਨਹੀਂ ਮਿਲੇਗਾ। ਤੇ ਹਿੰਦੂ ਧਰਮ ਦੇ ਗ੍ਰੰਥਾਂ ਦਾ ਮੁਤਾਲਿਆ ਕਰੀਏ, ਸਤਾਈ ਸਿਮਰਤੀਆਂ, ਚਾਰ ਵੇਦ, ਛੇ ਸ਼ਾਸਤਰ, ਇੱਕ ਸੌ ਦੋ ਉਪਨਿਸ਼ਦ, ਇਹਨਾਂ ਸਾਰੇ ਗ੍ਰੰਥਾਂ ਦੇ ਵਿੱਚੋਂ ਤੁਹਾਨੂੰ ਗੁਰਮੁਖੋ ਇੱਕ ਥਾਂ ਤੇ ਅੱਲਾ ਲਫ਼ਜ਼ ਲਿਖਿਆ ਨਹੀਂ ਮਿਲੇਗਾ, ਇੱਕ ਥਾਂ ਤੇ ਵੀ ਉੱਪਰ।
ਭਾਵ ਵੇਦਾਂ ਵਾਲਿਆਂ ਨੂੰ ਅੱਲਾ ਨਾਲ ਅਲਰਜੀ, ਅੱਲਾ ਵਾਲਿਆਂ ਨੂੰ ਰਾਮ ਨਾਲ ਨਫ਼ਰਤ, ਲੇਕਿਨ ਰੱਬ ਦੇ ਘਰ ਨਫ਼ਰਤ ਨਹੀਂ। ਆਪਾਂ ਕਹਿੰਦੇ ਵੀ ਗੁਰੂ ਅਰਜਨ ਪ੍ਰਤੱਖ ਹਰ, ਤੇ ਜੇ ਰੱਬ ਹੈ ਤੇ ਰੱਬ ਦੇ ਘਰ ਕਾਣੀ ਬਣਨੀ, ਰੱਬ ਸਾਰਿਆਂ ਦਾ ਸਾਂਝਾ ਹੈ। ਉਸ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਇੱਕ ਸ਼ਬਦ ਦਿੱਤਾ ਹੈ, ਉਹ ਕਹਿੰਦੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅਲਾਹੇ। ਨਾ ਉਹਨਾਂ ਰਾਮ ਨੂੰ ਮਾੜਾ ਆਖਿਆ, ਨਾ ਉਹਨਾਂ ਅੱਲਾ ਨੂੰ ਆਖਿਆ। ਕਹਿਣ ਲੱਗੇ ਭਾਈ ਕੋ ਰਾਮ ਕਹਿੰਦਾ, ਕੋ ਅੱਲਾ ਕਹਿੰਦਾ। ਇੱਕ ਲਫ਼ਜ਼ ਹੈ ਅੰਗਰੇਜ਼ੀ ਦਾ ਨੈਰੋ ਮਾਈਂਡਡਨੈਸ, ਤੰਗ ਦਿਲੀ। ਮੈਂ ਕਿਸੇ ਇੱਕ ਨੂੰ ਵਿਸ਼ੇਸ਼ ਨੂੰ ਨਹੀਂ ਕਹਿੰਦਾ, ਲੇਕਿਨ ਤੰਗ ਦਿਲ ਵਾਲਿਆਂ ਨੇ ਦੂਜਿਆਂ ਨੂੰ ਕੰਡੈਮ ਕੀਤਾ। ਲੇਕਿਨ ਕਿਤੇ ਆਪਾਂ ਗੁਰੂ ਨਾਨਕ ਦਾ ਇਤਿਹਾਸ ਸਿਧਾਂਤ ਪੜ੍ਹੀਏ ਨਾ, ਬਾਜਾਂ ਵਾਲੇ ਗੁਰੂ ਦੀ ਬਾਣੀ ਹੈ, ਦਿਉਰਾ ਮਸੀਤ ਸੋਈ, ਪੂਜਾ ਔਰ ਨਵਾਜ਼ ਓਈ, ਮਾਨ ਸਭ ਏਕ ਅਨੇਕ ਕੋ ਪ੍ਰਭਾਵ ਹੈ, ਏਕੇ ਨੈਣ ਏਕੇ ਕਾਨ ਏਕੇ ਦੇਹ ਏਕੇ ਬਾਨ, ਖਾਕ ਬਾਦ ਆਦਸ਼ਾਓ ਆਪ ਕੁਰ ਲਾਓ ਹੈ। ਗੁਰੂ ਗੋਬਿੰਦ ਸਿੰਘ ਤੇ ਪਛ ਸੱਚੇ ਪਾਤਸ਼ਾਹ ਕਹਿੰਦੇ ਦਿਉਰੇ ਦੇ ਵਿੱਚ ਵੀ ਉਹ ਹੈ, ਮਸੀਤ ਵਿੱਚ ਵੀ ਉਹ ਹੈ, ਭਾਵੇਂ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਮੁਸਲਮਾਨ, ਦੇਹ ਤਾਂ ਪੰਜਾਂ ਤੱਤਾਂ ਦੀ ਬਣੀ ਹੋਈ ਨਾ। ਇਹ ਗੱਲ ਕੇਵਲ ਕਹੀ ਨਹੀਂ, ਕਿਤੇ ਉੱਚੀ ਆਵਾਜ਼ ਨਾਲ ਕਿਹਾ। ਜੇ ਇੱਕ ਵੇਰਾ ਮੈਨੂੰ ਸ਼੍ਰੋਮਣੀ ਕਮੇਟੀ ਨੇ ਸਰਬ ਧਰਮ ਸੰਮੇਲਨ ਹੋਇਆ, ਉੱਥੇ ਵੱਖ-ਵੱਖ ਧਰਮਾਂ ਦੇ ਬੜੇ ਬੜੇ ਵਿਦਵਾਨ ਆਏ, ਪ੍ਰੋਫੈਸਰ, ਤੇ ਉਹਨਾਂ ਲੈਕਚਰ ਕੀਤਾ ਤੇ ਮੇਰੀ ਸਾਰਿਆਂ ਤੋਂ ਬਾਅਦ ਅਖੀਰ ਤੇ ਵਾਰੀ ਤੇ ਮੈਂ ਕਿਹਾ ਵੀ ਨਾ ਤਾਂ ਮੈਂ ਪ੍ਰਿੰਸੀਪਲ ਹਾਂ ਤੇ ਨਾ ਮੈਂ ਪ੍ਰੋਫੈਸਰ ਹਾਂ, ਮੈਂ ਤੇ ਇੱਕ ਨਿੱਕਾ ਜਿਹਾ ਗ੍ਰੰਥੀ ਸਿੰਘ, ਸਾਨੂੰ ਭਾਈ ਸਾਹਿਬ ਕਹਿੰਦੇ ਨੇ। ਪਰ ਮੈਂ ਇੱਕ ਬੇਨਤੀ ਕਰਾਂ, ਮੈਂ ਕਿਹਾ ਤੁਸੀਂ ਸਾਰਿਆਂ ਨੇ ਵਿਚਾਰਾਂ ਦਿੱਤੀਆਂ ਤੇ ਬੜੀਆਂ ਚੰਗੀਆਂ ਨੇ, ਪਰ ਜਿਹੜੇ ਗੁਰੂ ਕੋਲ ਮੈਂ ਆਇਆ ਨਾ ਉਹਦੇ ਵਰਗਾ ਵਿਸ਼ਾਲ ਦਿਲ ਕੋਈ ਨਹੀਂ। ਉਹਨਾਂ ਇੱਕਦਮ ਤਾਂ ਵੇਖਿਆ, ਕਹਿਣ ਲੱਗੇ ਵੀ ਦੇਸੀ ਜਿਹਾ ਬੰਦਾ ਹੁਣ ਵੇਖੇ ਬਾਬਾ ਪਤਾ ਕੀ ਬੋਲਦਾ। ਮੈਂ ਕਿਹਾ ਕਿਸੇ ਨੇ ਕਿਸੇ ਦਾ ਮੰਦਰ ਢਾਹ ਕੇ ਤੇ ਮਸਜਿਦ ਬਣਾਈ, ਕਿਸੇ ਨੇ ਮਸਜਿਦ ਢਾਹ ਕੇ ਮੰਦਰ ਬਣਾਈ, ਲੇਕਿਨ ਇੱਕ ਗੁਰੂ ਅਰਜਨ ਦੇਵ ਦਾ ਸਪੁੱਤਰ ਹੈ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਜਿਹਨੇ ਜਦੋਂ ਉਹਨਾਂ ਨੇ ਦੂਜਾ ਜੰਗ ਜਿੱਤਿਆ ਨਾ, ਤੇ ਕਹਿੰਦੇ ਨੇ ਬਾਬਾ ਬੁੱਢਾ ਸਾਹਿਬ ਨੂੰ, ਬਾਬਾ ਜੀ ਇੱਥੇ ਮੁਸਲਮਾਨ ਭਰਾਵਾਂ ਵੀ ਆਉਣਾ, ਪਹਿਲਾਂ ਉਹਨਾਂ ਦੀ ਮਸਜਿਦ ਬਣਾਈ ਤੇ ਗੁਰਦੁਆਰਾ ਬਾਅਦ ਵਿੱਚ ਬਣਾਵਾਂਗੇ। ਇਹ ਗੁਰਮੁਖੋ ਕਿਤੇ ਗੱਲ ਕਰਨੀ ਪਏ, ਸਿਰ ਉੱਚਾ ਕਰਕੇ ਉੱਚੀ ਬਾਂਹ ਕਰਕੇ ਕਿਹਾ ਕਰੋ। ਆ ਥਾਂ ਥਾਂ ਤੇ ਰੋਜ਼ ਖਬਰਾਂ ਪੜ੍ਹਦੇ, ਕਿਤੇ ਮਸਜਿਦ ਢਾਈ ਜਾ ਰਹੀ ਹੈ ਮੰਦਰ ਬਣਾਉਣ ਲਈ, ਕਦੇ ਮੰਦਰ ਢਾਹ ਕੇ ਮਸੀਤਾਂ ਬਣਾਈਆਂ ਗਈਆਂ, ਲੇਕਿਨ ਇਹ ਗੁਰੂ ਨਾਨਕ ਦਾ ਘਰ ਹੈ ਜਿਹਦਾ ਮੇਨ ਹੈ ਗੁਰਦੁਆਰਾ, ਪਰ ਗੁਰਦੁਆਰਾ ਬਾਅਦ ਵਿੱਚ ਬਣਿਆ, ਪਹਿਲਾਂ ਮਸਜਿਦ ਬਣਾਈ। ਔਰ ਮਸਜਿਦ ਅੱਜ ਵੀ ਗਵਾਹੀ ਦੇ ਰਹੀ, ਜਿਹਦੀ ਸੇਵਾ ਨਿਹੰਗ ਸਿੰਘ ਕਰਦੇ ਨੇ। ਤੁਸੀਂ ਹਰਗੋਬਿੰਦਪੁਰ ਸਾਹਿਬ ਜਾ ਕੇ ਵੇਖ ਸਕਦੇ ਹੋ।
ਇਹ ਖੂਨ ਹੈ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ। ਇਹ ਜਦੋਂ ਖਬਰਾਂ ਸਰਕਾਰ ਨੂੰ ਪਹੁੰਚੀਆਂ, ਆਪਾਂ ਪੜ੍ਹਦੇ ਹਾਂ, ਬਾਬੇ ਕੇ ਬਾਬਰ ਕੇ ਦੋ ਕੀਏ ਆਪ ਪਰਮੇਸ਼ਰ ਸੋ। ਜਦੋਂ ਬਾਬਰ ਧੱਕਾ ਕਰਦਾ ਨਾ, ਤੇ ਬਾਬਰ ਦੇ ਧੱਕੇ ਨੂੰ ਰੋਕਣ ਲਈ ਕੇਵਲ ਤੇ ਕੇਵਲ ਬਾਬੇ ਕੇ ਆਏ ਨੇ, ਬਾਕੀ ਧੌਣਾਂ ਨੀਵੀਆਂ ਕਰ ਲੈਂਦੇ ਨੇ। ਇਹ ਤਾਂ ਗੱਲਾਂ ਪੁਰਾਣੀਆਂ ਨੇ। ਅਜੇ ਆਪਾਂ ਕੱਲ੍ਹ ਵੇਖਿਆ ਕਿਸਾਨ ਮੋਰਚਾ ਲੱਗਾ ਤੇ ਕੇਵਲ ਬਾਬੇ ਦੇ ਸਿੱਖਾਂ ਵਾਸਤੇ ਬੈਨ ਲਾਇਆ ਵੀ ਦਿੱਲੀ ਨਹੀਂ ਜਾ ਸਕਦੇ, ਬਾਕੀ ਸਾਰੇ ਭੂਆ ਤੇ ਮਾਮੇ ਦੇ ਪੁੱਤ ਭਾਵੇਂ ਜੋ ਕੋਈ ਵੀ ਤੁਰਿਆ ਹੋਵੇ। ਇਹ ਬਾਬੇ ਤੇ ਡਰ ਆ ਨਾ। ਤੇ ਜੇ ਲੰਗਰ ਚੱਲਦਾ ਬਾਬੇ ਦਾ, ਮੈਂ ਇੱਕ ਵਾਰ ਗਿਆ ਉੱਥੇ, ਤੇ ਜਿਹੜਾ ਉਹ ਪਾਣੀ ਮੁੱਲ ਹੁੰਦਾ ਨਾ ਪੀਣ ਵਾਲਾ ਬੋਤਲਾਂ ਨਾਲ, ਉਹ ਉਹ ਹੱਥ ਲੋਕੀ ਧੋਤੀ ਜਾਣ। ਤੇ ਅਸੀਂ ਬਾਬਾ ਜਿਹੜੇ ਅਨੰਦਪੁਰ ਸਾਹਿਬ ਵਾਲੇ ਬਾਬੇ ਨੂੰ ਆਖਿਆ, ਬਾਬਾ ਜੀ ਸਾਡੀ ਬੇਨਤੀ ਦੱਸ ਦੱਸੋ। ਮੈਂ ਕਿਹਾ ਜੀ ਆਖਰਕਾਰ ਪਾਣੀ ਮੁੱਲ ਦਾ ਆਉਂਦਾ ਹੈ, ਪਰ ਹੱਥ ਜਿਹੜਾ ਮੁੱਲ ਦਾ ਪਾਣੀ ਉਹਨਾਂ ਹੱਥਾਂ ਨਾਲ ਧੋਣੋ ਪੀਣ। ਉੱਥੇ ਲੋਕਾਂ ਨੂੰ ਮੌਜਾਂ ਬਣ ਗਈਆਂ। ਗੁਰੂ ਕੀ ਪੰਗਤ ਵਿੱਚ ਕੋਈ ਵੀ ਆਵੇ, ਸੰਗਤ ਵਿੱਚ ਕੋਈ ਵੀ ਆਵੇ ਤੇ ਕੋਈ ਮਨਾ ਨਹੀਂ। ਇਹ ਕੇਵਲ ਤੇ ਕੇਵਲ ਗੁਰੂ ਨਾਨਕ ਦਾ ਘਰ, ਜਿਹਨੂੰ ਕਹਿੰਦੇ ਨੇ ਬਰੋਡ ਮਾਈਂਡਡਨੈਸ, ਵਿਸ਼ਾਲ ਦਿਲ। ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਇੱਥੇ ਕੋਈ ਓਪਰਾ ਨਹੀਂ, ਕੋਈ ਵੈਰੀ ਨਹੀਂ। ਗੁਰਮੁਖੋ।